ਗੱਟਾ ਹੁਣ ਤੁਸੀਂ ਤਰੀਕੇ ਨਾਲ ਬੰਨਣਾ ਤੇ ਗੱਟਾ ਯਾਨੀ ਕਿ ਬੰਨਿਆ ਵੀ ਜਾਵੇ ਤੇ ਮੂੰਹ ਵੀ ਨਾ ਖੁੱਲੇ। ਤੇ ਜਦੋਂ ਅੱਜ ਤੁਹਾਨੂੰ ਦੱਸਾਂਗੇ ਰੱਸੇ ਨਾਲ ਗੰਢ ਬੰਨਣ ਦੀ ਇੱਕ ਵੱਖਰੀ ਤਕਨੀਕ। ਅਕਸਰ ਹੀ ਜ਼ਿਮੀਂਦਾਰ ਭਰਾ ਰੱਸਾ ਵਰਤਦੇ ਹਨਾ, ਚਾਹੇ ਉਹ ਜਿੰਦਰਾਲੀ ਨੂੰ ਪਾਉਣ, ਚਾਹੇ ਉਹ ਟਰਾਲੇ ਨੂੰ ਪਾਉਣ, ਟੋਸ਼ਨ ਵਾਸਤੇ ਵੀ ਪਾਉਣੇ ਪੈਂਦੇ ਆ। ਤੇ ਅੱਜ ਤੁਹਾਨੂੰ ਇੱਕ ਵੱਖਰੀ ਤਕਨੀਕ ਦੱਸਾਂਗੇ ਰੱਸੇ ਨਾਲ ਗੰਢ ਬੰਨਣ ਦੀ। ਜਦੋਂ ਤੁਸੀਂ ਇੱਕ ਵਾਰ ਗੰਢ ਬੰਨ੍ਹ ਲਈ, ਉਸ ਤੋਂ ਬਾਅਦ ਝਟਕੇ 'ਚ ਹੀ ਉਹਨੂੰ ਤੁਸੀਂ ਖੋਲ੍ਹ ਲਓਗੇ। ਤਾਂ ਇਸ ਤਰੀਕੇ ਨਾਲ ਦੋਸਤੋ ਤੁਸੀਂ ਗੰਢ ਵੀ ਬੰਨੋਗੇ ਤਾਂ ਨਾਲੇ ਰੱਸਾ ਕਦੀ ਵੀ ਯਾਨੀ ਕਿ ਉਹ ਗੰਢ ਖੁੱਲੇਗੀ ਨਹੀਂ। ਤਾਂ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤੁਹਾਨੂੰ ਦਿਖਾਉਣੀ ਹੈ ਇੱਕ ਵੱਖਰੀ ਤਕਨੀਕ। ਜਦੋਂ ਵੀ ਤੁਸੀਂ ਰੱਸਾ, ਜਿਵੇਂ ਕਿ ਹੁਣ ਤੁਸੀਂ ਕਾਰ ਖਿੱਚ ਕੇ ਲਿਆਉਣੀ, ਟਰੈਕਟਰ ਮਗਰ ਪਾਉਣਾ, ਤੇ ਜਿਵੇਂ ਵੀ ਰੱਸਾ ਤੁਸੀਂ ਸਭ ਤੋਂ ਪਹਿਲਾਂ ਇਦਾਂ ਰੱਖ ਲੈਣਾ ਤੁਸੀਂ, ਜਿਵੇਂ ਕਿ ਤੁਹਾਨੂੰ ਦਿਖਾਈ ਦੇ ਰਿਹਾ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਜਿਵੇਂ ਕਾਰ ਦਾ ਉਹ ਲਾ ਲਓ ਵੀ, ਉਹਨੂੰ ਤੁਸੀਂ ਪਾ ਲਿਆ, ਇਸ ਤੋਂ ਬਾਅਦ ਇਹਨੂੰ ਐਂ ਖਿੱਚ ਲੈਣਾ ਜੀ। ਠੀਕ ਹੈ ਦੋਸਤੋ, ਆਹ ਦੇਖ ਲਓ। ਠੀਕ ਹੈ ਜੀ। ਉਸ ਤੋਂ ਬਾਅਦ ਆਹ ਦੇਖੋ, ਇਹਨੂੰ ਐਂ ਕਰਕੇ ਐਦਾਂ ਕਰਕੇ ਇਸ ਦੇ ਵਿੱਚ ਦੀ ਟਪਾ ਕੇ ਤੁਸੀਂ ਆਹ ਇਸ ਕੱਸੇ ਨੂੰ, ਰੱਸੇ ਨੂੰ ਪੋਲਾ ਪੋਲਾ ਤੁਸੀਂ ਖਿੱਚ ਦੇਣਾ। ਆਹ ਦੇਖੋ ਜੀ, ਲਓ ਜੀ, ਔਰ ਪੂਰੀ ਕੱਸ ਚੜ ਗਈ ਦੋ ਕਿਲੋ। ਜਿਵੇਂ ਮਰਜ਼ੀ ਦੋਸਤੋ ਇਹਨੂੰ ਐ ਖਿੱਚੀ ਜਾਓ। ਹੁਣ ਤੁਸੀਂ ਇਹਨੂੰ ਖੋਲ੍ਹਣਾ, ਠੀਕ ਹੈ ਜੀ, ਇਹਨੂੰ ਬਸ ਸਿੰਪਲ ਜੀ ਇਹਨੂੰ ਐ ਹੌਲੀ ਹੌਲੀ ਐ ਕਰਕੇ ਗੰਢ ਖੋਲ੍ਹ ਲਓ ਤੇ ਤੁਹਾਡੀ ਜਿਹੜੀ ਕਿ ਰੱਸਾ ਖੁੱਲ੍ਹ ਜਾਵੇਗਾ। ਠੀਕ ਹੈ ਜੀ। ਹੁਣ ਜ਼ਿਆਦਾਤਰ ਗੱਟੇ ਬੰਨਣ 'ਚ ਦਿੱਕਤ ਆਉਂਦੀ ਹੈ ਦੋਸਤੋ। ਹੁਣ ਆਹ ਦੋਸਤੋ ਤੁਸੀਂ ਗੱਟਾ ਬੰਨਣਾ, ਗੱਟਾ ਹੁਣ ਤੁਸੀਂ ਤਰੀਕੇ ਨਾਲ ਬੰਨਣਾ ਤੇ ਗੱਟਾ ਯਾਨੀ ਕਿ ਬੰਨਿਆ ਵੀ ਜਾਵੇ ਤੇ ਮੂੰਹ ਵੀ ਨਾ ਖੁੱਲੇ, ਤੇ ਜਦੋਂ ਕਿਤੇ ਤੁਸੀਂ ਮੌਕੇ ਤੇ ਇਹਨੂੰ ਖੋਲ੍ਹਣਾ ਤੇ ਝਟਕਾ ਮਾਰੋ ਤੇ ਖੁੱਲ੍ਹ ਜੇ। ਤਾਂ ਕੀ ਕਰਨਾ ਸਭ ਤੋਂ ਪਹਿਲਾਂ ਤੁਸੀਂ, ਇੱਕ ਤਾਂ ਇਕੱਲਾ ਬੰਦਾ ਗੱਟਾ ਬੰਨ੍ਹ ਸਕਦਾ ਦੋਸਤੋ। ਕੀ ਕਰਨਾ ਤੁਸੀਂ ਸਭ ਤੋਂ ਪਹਿਲਾਂ, ਜ਼ਿਆਦਾ ਇੱਦਾਂ ਫੜ ਕੇ ਤੁਸੀਂ ਗੱਟਾ ਜਦੋਂ ਵੀ ਬੰਨਣਾ ਇੱਦਾਂ, ਠੀਕ ਹੈ ਜੀ, ਇਹਨੂੰ ਐਂ ਕਰਕੇ ਦੋ ਵਾਰਾਂ ਐਂ, ਠੀਕ ਹੈ ਜੀ, ਤੇ ਇੱਕ ਵਾਰਾਂ ਫੇਰ, ਠੀਕ ਹੈ ਜੀ। ਉਸ ਤੋਂ ਬਾਅਦ ਇਹਨੂੰ ਕੱਢ ਕੇ ਜੀ, ਠੀਕ ਹੈ ਜੀ, ਉਸ ਤੋਂ ਬਾਅਦ ਇਹਦੇ ਵਿੱਚ ਦੀ ਆ ਰੱਸਾ ਟਪਾ ਕੇ, ਇਹ ਵੇਖੋ ਜੀ, ਐਂ ਕਰਕੇ ਆਹ ਟਪਾ ਕੇ ਆਹ ਟਪਾ ਤਾ ਤੇ ਇਸ ਰੱਸੇ ਨੂੰ ਤੁਸੀਂ ਖਿੱਚ ਦੇਣਾ ਜੀ। ਲਓ ਜੀ, ਐ ਪੂਰੀ ਕੱਸ ਆ ਜੂਗੀ ਤੇ ਖੁੱਲ੍ਹਦਾ ਨਹੀਂ। ਜਦੋਂ ਵੀ ਤੁਸੀਂ ਜਾ ਕੇ ਕਿਤੇ ਖੋਲ੍ਹਣਾ ਚੱਕੀ ਤੇ, ਤੇ ਇਹਨੂੰ ਐਂ ਖਿੱਚ ਦਿਓ ਤੇ ਗੱਟ ਬਾਹਰ ਹੀ। ਹੁਣ ਤੁਹਾਨੂੰ ਤੀਜਾ ਤਰੀਕਾ ਦੱਸਦੇ ਹਾਂ, ਜਿਵੇਂ ਕਿ ਕੋਈ ਆਪਾਂ ਦਰਖਤ ਖਿੱਚਣਾ, ਦਰਖਤ ਨੂੰ ਰੱਸਾ ਕਿਵੇਂ ਪਾਉਣਾ। ਲਓ ਜੀ, ਐਂ ਦਰਖਤ ਦਰਖਤ ਨੂੰ ਰੱਸਾ ਪਾ ਲਿਆ ਜੀ, ਠੀਕ ਹੈ ਜੀ, ਆਹ ਲਓ ਜੀ, ਠੀਕ ਹੈ ਜੀ। ਉਹ ਵੀ ਦੋਸਤੋ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਰੱਸਾ ਪਾ ਲਿਆ ਜਿਵੇਂ ਦਰਖਤ ਨੂੰ, ਉਸ ਤੋਂ ਬਾਅਦ ਇਸ ਰੱਸੇ ਨੂੰ ਇੱਦਾਂ ਘਕਾ ਕੇ ਤੁਸੀਂ, ਠੀਕ ਹੈ ਜੀ, ਇੱਧਰੋਂ ਆਹ ਰੱਸੇ ਨਾਲ ਤੁਸੀਂ ਦੋ ਵਾਰਾਂ ਇਹਨੂੰ ਇਸ ਦੇ ਉੱਪਰੋਂ ਦੀ ਟਪਾਉਣਾ, ਠੀਕ ਹੈ ਜੀ, ਦੋ ਵਾਰਾਂ, ਆਹ ਦੇਖੋ ਜੀ, ਦੋ ਵਾਰਾਂ। ਇਸ ਤੋਂ ਬਾਅਦ ਇੱਧਰੋਂ ਐਂ ਗੰਢ ਕੱਢ ਕੇ ਆਹ ਰੱਸਾ ਕੱਢ ਲਿਆ ਆਪਾਂ, ਇੱਥੇ ਪਾ ਕੇ ਤੇ ਇਸ ਰੱਸੇ ਨੂੰ ਤੁਸੀਂ ਪੋਲਾ ਪੋਲਾ ਖਿੱਚ ਦੇਣਾ। ਲਓ ਜੀ, ਹੁਣ ਜਿਵੇਂ ਮਰਜ਼ੀ ਇਹਨੂੰ ਐਂ ਪੂਰੀ ਖਿੱਚ ਪੈ ਗਈ। ਹੁਣ ਤੁਸੀਂ ਇਹਨੂੰ ਖੋਲ੍ਹਣਾ ਕਿਵੇਂ, ਬਸ ਇੱਥੇ ਇਹਨੂੰ ਐਂ ਮਾੜਾ ਜਿਹਾ ਪੋਲਾ ਜਿਹਾ ਤੁਸੀਂ ਇੱਦਾਂ ਕਰਕੇ ਖੋਲ੍ਹ ਕੇ ਖਿੱਚ ਸਕਦੇ ਹੋ। ਤਾਂ ਦੋਸਤੋ ਇਸ ਤਰੀਕੇ ਨਾਲ ਤੁਸੀਂ ਕੋਈ ਵੀ ਮੁੱਢ ਖਿੱਚਣਾ ਤੇ ਟਰੈਕਟਰ ਨਾਲ ਤੁਸੀਂ। ਦੋਸਤੋ ਆਪਾਂ ਨੂੰ ਹੁਣ ਵੱਟਾਂ ਵਾਲੀ ਜਿੰਦਰੀ ਨੂੰ ਆਪਾਂ ਰੱਸਾ ਪਾਉਣਾ, ਉਹ ਕਿਸ ਤਰੀਕੇ ਨਾਲ ਪਾਉਂਗੇ? ਜੇਕਰ ਆਪਾਂ ਵੱਟਾਂ ਵਾਲੀ ਜਿੰਦਰੀ ਨੂੰ ਆਪਾਂ ਖਿੱਚਦੇ ਹਾਂ ਨਾ, ਉਹਨੂੰ ਵੀ ਰੱਸਾ ਪਾਉਣਾ ਜ਼ਰੂਰੀ ਹੈ। ਤਾਂ ਦੋਸਤੋ ਦੇਖ ਲਓ ਤੁਸੀਂ, ਆਹ ਵੇਖੋ ਜੀ, ਸਭ ਤੋਂ ਪਹਿਲਾਂ ਇਹ ਲੈ ਲੈਣਾ, ਡੰਡਾ ਲੈ ਲੈਣਾ, ਉਸ ਤੋਂ ਬਾਅਦ ਇੱਕ ਤੇ ਦੋ ਤੇ ਤਿੰਨ, ਠੀਕ ਹੈ ਦੋਸਤੋ। ਉਸ ਤੋਂ ਬਾਅਦ ਕੀ ਕਰਨਾ, ਸਭ ਤੋਂ ਪਹਿਲਾਂ ਇਹਨੂੰ ਆਹ ਜਿਹੜੀ ਪਹਿਲੀ ਵਾਰੀ ਵਾਲਿਆ ਸੀ ਉਹਨੂੰ ਸੈਂਗੜ ਤੋਂ ਐਂ ਖਿੱਚ ਲੈਣਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਇਹਨੂੰ ਇਸ ਤਰੀਕੇ ਨਾਲ ਤੁਸੀਂ ਲਓ ਜੀ, ਆਹ ਪੈ ਗਿਆ ਜੀ, ਠੀਕ ਹੈ ਜੀ। ਜਿਵੇਂ ਮਰਜ਼ੀ ਤੁਸੀਂ ਇਹਨੂੰ ਐਂ ਕਰਕੇ ਖਿੱਚ ਸਕਦੇ ਹੋ। ਤਾਂ ਦੋਸਤੋ, ਜੇਕਰ ਤੁਹਾਨੂੰ ਇਹ ਤਕਨੀਕਾਂ ਚੰਗੀਆਂ ਲੱਗੀਆਂ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਵੀਡੀਓ ਨੂੰ ਤੁਸੀਂ ਰੋਕ ਰੋਕ ਕੇ ਜਾਂ ਸਲੋ ਮੋਸ਼ਨ 'ਚ ਬਹਿ ਕੇ ਸਿੱਖ ਸਕਦੇ ਹੋ ਰੱਸੇ ਨੂੰ ਗੰਢ ਬੰਨ੍ਹਣ ਦੀ ਇੱਕ ਵੱਖਰੀ ਤਕਨੀਕ।
ਸਹੀ ਨਹੀਂ।